ਕਿਵੇਂ ਦੇਖਦੇ ਹੋ, ਨਵਾਂ ਅਕਾਲੀ ਦਲ ਬਣ ਚੁੱਕਿਆ ਜੀ ਹੁਣ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ, ਹੁਣ ਉਹ ਪ੍ਰਧਾਨ ਬਣ ਗਏ ਨਵੇਂ ਅਕਾਲੀ ਦਲ ਦੇ, ਇਹਨੂੰ ਕਿਵੇਂ ਦੇਖਦੇ ਹੋ?
ਕਿ ਜਿਹਨੂੰ ਨਵਾਂ ਅਕਾਲੀ ਦਲ ਮੈਂ ਨਹੀਂ ਸਮਝਦਾ, ਉਹੀ ਅਕਾਲੀ ਆ, ਕੋਈ ਨਵੇਂ ਕੋਈ ਬੰਦੇ ਨਹੀਂ ਤੇ ਨਾ ਕੋਈ ਨਵੇਂ ਮੁੱਦੇ ਲਏ ਆ, ਨਾ ਉਹਨਾਂ ਨੇ ਬਣਨ ਤੋਂ ਬਾਅਦ ਕੋਈ ਮੁੱਦਿਆਂ ਦੀ ਗੱਲ ਕੀਤੀ ਹੈ। ਕਿਉਂਕਿ ਪਿਛਲੀਆਂ 2-3 ਚੋਣਾਂ, 4 ਚੋਣਾਂ ਲੋਕ ਸਭਾ ਗਿਣੀਏ ਤਾਂ ਲਗਾਤਾਰ ਠਾਹ ਨੂੰ ਆ ਰਹੇ। ਪਹਿਲਾਂ ਸਰਕਾਰ ਤੋਂ 14 ਸੀਟਾਂ 'ਤੇ ਆਏ, 14 ਤੋਂ 3 'ਤੇ ਆਏ, 3 ਤੋਂ ਹੁਣ ਇੱਕ ਇੱਕ ਹੋ ਗਏ, ਦੋ ਛੱਡ ਕੇ ਇੱਕ ਉਹ ਵੀ ਨਾਰਾਜ਼ ਬੈਠੀ MLA। ਲੋਕ ਸਭਾ ਚੋਣਾਂ 'ਚ 13 ਚੋਂ 1 'ਤੇ ਆ ਗਏ।
ਤੇ ਇੱਕ ਵੱਡੀ ਮੰਗ ਕੌਮੀ ਇਨਸਾਫ ਮੋਰਚਾ ਕਰ ਰਿਹਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਤੁਹਾਨੂੰ ਲੱਗਦਾ ਇਹ ਮੁੱਦਾ ਹੋਣਾ ਚਾਹੀਦਾ ਸੀ ਨਵੇਂ ਅਕਾਲੀ ਦਲ ਦਾ ਵੀ?
ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਨਵਾਂ ਅਕਾਲੀ ਦਲ ਜਾਂ ਪੁਰਾਣਾ ਅਕਾਲੀ ਦਲ ਇਹ ਸੱਤਾ 'ਚ ਰਿਹਾ, ਉਦੋਂ ਇਹ ਜਵਾਬ ਲਿਖ ਕੇ ਭੇਜਦੇ ਰਹੇ ਵੀ ਇਹ ਰਿਹਾ ਨਹੀਂ ਹੋਣੇ ਚਾਹੀਦੇ। ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂ ਦੂਜੇ ਸਾਰਿਆਂ ਨੂੰ, ਕਿਸੇ ਨੂੰ ਵੀ ਇੱਕ ਅਧਿਕਾਰ ਆ ਕਿ ਉਹ ਆਪਦੀ ਪਾਰਟੀ ਬਣਾਵੇ। ਪਰ ਜੋ ਭਾਸ਼ਾ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਦੀ ਹਾਜ਼ਰੀ 'ਚ ਉਹਨਾਂ ਦੇ ਯੂਥ ਵਿੰਗ ਦੇ ਇੱਕ ਆਗੂ ਵੱਲੋਂ ਬੋਲੀ ਗਈ ਕਿ ਅਸੀਂ ਉਹ ਦਫ਼ਤਰ ਦੇ ਅੱਗੋਂ ਦੀ ਟੱਪੇ, ਅਸੀਂ ਖੁਰਚਣਿਆਂ ਨਾਲ ਚੱਕ ਕੇ ਲੈ ਕੇ ਜਾਣਗੇ, ਤੁਰ ਕੇ ਆਊਗਾ, ਇਹ ਬਹੁਤ ਮੰਦਭਾਗੀ। ਸੁਖਬੀਰ ਸਿੰਘ ਬਾਦਲ ਦੀਆਂ ਬਹੁਤ ਭਾਰੀ ਗਲਤੀਆਂ, ਬਹੁਤ ਵੱਡੇ ਉਹਦੇ ਪਰਿਵਾਰ ਨੇ, ਉਹਦੇ ਪਿਤਾ ਨੇ ਤੇ ਉਹਨੇ ਗੁਨਾਹ ਕੀਤੇ ਹੈ, ਪਾਪ ਕੀਤੇ ਹੈ। ਮੈਂ ਤਾਂ ਇਹ ਵੀ ਕਹਿਣਾ,
ਪਰ ਤੁਹਾਨੂੰ ਲੱਗ
ਨਵੀਂ ਸਿੱਖ ਲੀਡਰਸ਼ਿਪ ਉੱਭਰੇਗੀ, ਹਰ ਹਾਲਤ 'ਚ ਉੱਭਰੇਗੀ। ਮੇਰੀ ਇਹਦੇ ਬਾਰੇ ਬੜੀ ਪੱਕੀ ਠੋਸ ਰਾਏ ਹੈ ਤੇ ਮੈਨੂੰ ਉਮੀਦ ਹੈ, ਮੈਂ ਗਲਤ ਹੋ ਸਕਦਾ, ਪਰ ਮੈਨੂੰ ਇੱਕ ਇਸ ਤਰ੍ਹਾਂ ਦਿਖਾਈ ਦੇ ਰਿਹਾ ਜਿਵੇਂ ਇੱਕ ਦਿਨ ਚੜ੍ਹਨ ਵਾਂਗ ਵੀ ਆਪਾਂ ਕਹਿ ਸਕਦੇ ਵੀ ਸੂਰਜ ਨਿਕਲੇਗਾ।
ਤੁਸੀਂ ਦੇਖ ਰਹੇ ਹੋ Rozana Spokesman. Punjab ਦੇ ਵਿੱਚ ਨਵਾਂ ਅਕਾਲੀ ਦਲ ਬਣ ਚੁੱਕਿਆ, ਜਿਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ। ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕੀਤਾ ਜਾ ਰਿਹਾ ਕਿ ਜੋ ਅਕਾਲੀ ਦਲ ਦਾ ਹਾਲ Punjab ਦੇ ਵਿੱਚ ਹੋਇਆ, ਉਹਦੀ ਸਭ ਤੋਂ ਵੱਡੀ ਵਜ੍ਹਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਰਹੀ ਹੈ। ਦੋ ਧੜੇ ਬਣ ਚੁੱਕੇ, ਇੱਕ ਬਾਗੀ ਧੜਾ ਬਣਿਆ, ਇੱਕ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਆਪਣਾ ਅਲੱਗ ਧੜਾ ਲੈ ਕੇ ਚੱਲ ਰਹੇ ਨੇ। ਤਾਂ ਹੁਣ ਨਵਾਂ ਅਕਾਲੀ ਦਲ ਬਣ ਚੁੱਕਿਆ, ਜਿਹਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਹੁਣ ਪ੍ਰਧਾਨ ਬਣੇ ਨੇ। ਤਾਂ ਹੁਣ ਖਿੱਚੋ ਧਰੂ ਜਿਹੜੀ ਸ਼ੁਰੂ ਹੋ ਚੁੱਕੀ ਹੈ। Punjab ਦੇ ਲੋਕ ਵੀ ਬੜੇ ਸ਼ਸ਼ੋਪੰਜ ਆ ਵੀ ਕਿਹੜੇ ਅਕਾਲੀ ਦਲ ਦੇ ਲੋਕ ਜਿਹੜੇ ਆ ਸਮਰਥਨ ਕਰਨ, ਕਿਉਂਕਿ ਸੁਖਬੀਰ ਬਾਦਲ ਦਾ ਬੜੇ ਲੰਬੇ ਸਮੇਂ ਤੋਂ ਵਿਰੋਧ ਹੋ ਰਿਹਾ, ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆ ਚੁੱਕਿਆ। ਤਾਂ ਹੁਣ ਇਸ ਸਾਰੇ ਮਸਲੇ ਨੂੰ ਲੈ ਕੇ ਸਾਡੇ ਨਾਲ ਖਾਸ ਤੌਰ ਤੇ ਗੱਲਬਾਤ ਵਾਸਤੇ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਨੇ ਗੁਰਦੀਪ ਸਿੰਘ ਬਰਾੜ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਲਗਾਤਾਰ ਕਹਿ ਦਈਏ ਕਿ Punjab ਦੇ ਮਾਹੌਲ ਨੂੰ ਲੈ ਕੇ, Punjab ਦੀ ਰਾਜਨੀਤੀ ਲੈ ਕੇ ਲਗਾਤਾਰ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਕਿ ਸੁਖਬੀਰ ਬਾਦਲ ਜਦ ਤੱਕ ਪ੍ਰਧਾਨਗੀ ਨਹੀਂ ਛੱਡਦੇ, ਉਦੋਂ ਤੱਕ ਅਕਾਲੀ ਦਲ ਇਕਜੁੱਟ ਨਹੀਂ ਹੋ ਸਕਦਾ। ਤਾਂ ਬਰਾੜ ਸਾਹਿਬ ਨਾਲ ਗੱਲ ਕਰਦੇ ਹਾਂ। ਬਰਾੜ ਸਾਹਿਬ, ਕਿਵੇਂ ਦੇਖਦੇ ਹੋ, ਨਵਾਂ ਅਕਾਲੀ ਦਲ ਬਣ ਚੁੱਕਿਆ ਜੀ ਹੁਣ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਜਥੇਦਾਰ ਨੇ, ਹੁਣ ਉਹ ਪ੍ਰਧਾਨ ਬਣ ਗਏ ਨਵੇਂ ਅਕਾਲੀ ਦਲ ਦੇ, ਇਹਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ spokesman tv ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਮਹੱਤਵਪੂਰਨ ਅੱਜ ਦੇ ਚਰਚਿਤ ਵਿਸ਼ੇ 'ਤੇ ਮੇਰੇ ਵਿਚਾਰ ਜਾਣਨ ਦਾ ਮੌਕਾ ਦਿੱਤਾ।
ਜਿੱਥੋਂ ਤੱਕ ਮੇਰੇ ਵਿਚਾਰ ਹੈ ਕਿ ਇਹ ਨਵਾਂ ਅਕਾਲੀ ਦਲ ਨਹੀਂ, ਜਿਸ ਅਕਾਲੀ ਦਲ ਨੇ ਵੱਡੀਆਂ ਗਲਤੀਆਂ ਕਰਕੇ ਆਪਣੇ ਸਿਧਾਂਤਾਂ ਤੋਂ ਥਿੜਕ ਕੇ ਲੋਕਾਂ ਦਾ ਵਿਸ਼ਵਾਸ ਗਵਾ ਲਿਆ, ਉਹ ਗਵਾਏ ਹੋਏ ਵਿਸ਼ਵਾਸ 'ਚ ਜਿਹੜੇ ਲੋਕ ਇਕੱਠੇ ਸੀ ਜਦੋਂ ਡੁੱਬਦੀ ਬੇੜੀ ਸੀ, ਕਿਉਂਕਿ ਪਿਛਲੀਆਂ ਦੋ ਤਿੰਨ ਚੋਣਾਂ, ਚਾਰ ਚੋਣਾਂ ਲੋਕ ਸਭਾ ਗਿਣੀਏ ਤਾਂ ਲਗਾਤਾਰ ਠਾਹ ਨੂੰ ਆ ਰਹੇ। ਪਹਿਲਾਂ ਸਰਕਾਰ ਤੋਂ 14 ਸੀਟਾਂ 'ਤੇ ਆਏ, 14 ਤੋਂ ਤਿੰਨਾਂ 'ਤੇ ਆਏ, ਤਿੰਨਾਂ ਤੋਂ ਹੁਣ ਇੱਕ ਇੱਕ ਹੋ ਗਏ, ਦੋ ਛੱਡ ਕੇ ਇੱਕ ਉਹ ਵੀ ਨਾਰਾਜ਼ ਬੈਠੀ MLA। ਲੋਕ ਸਭਾ ਚੋਣਾਂ 'ਚ 13 ਚੋਂ ਇੱਕ 'ਤੇ ਆ ਗਏ। ਉਸ 13 ਦੇ ਵਿੱਚ 24 ਦੇ ਵਿੱਚ ਸਾਰੇ ਇਕੱਠੇ ਸੀ, ਉਦੋਂ ਬਹੁਤ ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ 'ਚੋਂ ਜ਼ਿਆਦਾ ਅਕਾਲੀ ਦਲ ਦੀ। ਅਤੇ ਜਿਹੜੇ ਹਾਰੇ ਹੋਏ ਅਕਾਲੀ ਸੀ, ਅਕਾਲੀ ਦਲ ਜਿਹੜਾ ਲੋਕਾਂ ਦਾ ਵਿਸ਼ਵਾਸ ਗਵਾ ਚੁੱਕਿਆ ਸੀ, ਉਹ ਦੋ ਥਾਈਂ ਹੋ ਗਿਆ। ਇਹਦੇ ਨਾਲ ਮੈਂ ਨਹੀਂ ਸਮਝਦਾ ਕੋਈ ਨਵਾਂ ਕੋਈ ਗੱਲ। ਦੂਜੀ ਗੱਲ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜੋ ਬਣ ਕੇ ਬਿਆਨ ਦਿੱਤਾ ਹੈ, Punjab ਦੀਆਂ ਬਹੁਤ ਵੱਡੀਆਂ ਸਮੱਸਿਆਵਾਂ ਹੈ ਜਿਹਦੀ ਜੜ੍ਹ 78 ਸਾਲ ਪੁਰਾਣੀ 1947 ਤੋਂ ਆ। ਉਹਨਾਂ ਨੂੰ ਕਿਵੇਂ ਸੰਬੋਧਨ ਹੋਇਆ ਜਾਵੇ, ਮੁੱਦਿਆਂ ਦੇ ਆਧਾਰ ਦੇ ਉੱਤੇ ਕੋਈ ਵਖਰੇਵੇਂ ਹੋ ਜਾਣੇ, ਉਹ ਵੱਖਰੀ ਗੱਲ ਹੈ। ਸੁਖਬੀਰ ਸਿੰਘ ਬਾਦਲ ਦੀਆਂ ਬਹੁਤ ਭਾਰੀ ਗਲਤੀਆਂ, ਬਹੁਤ ਵੱਡੇ ਉਹਦੇ ਪਰਿਵਾਰ ਨੇ, ਉਹਦੇ ਪਿਤਾ ਨੇ ਅਤੇ ਉਹਨੇ ਗੁਨਾਹ ਕੀਤੇ ਹੈ, ਪਾਪ ਕੀਤੇ ਹੈ, ਮੈਂ ਤਾਂ ਇਹ ਵੀ ਕਹਿਣਾ। ਪਰ ਕੋਈ ਗੱਲ ਨੂੰ ਅੱਗੇ ਲੈ ਕੇ ਜਾਣ ਲਈ ਉਹ ਵਿਅਕਤੀਆਂ ਦਾ ਵਿਰੋਧ ਨਹੀਂ, ਉਹ ਮੁੱਦਿਆਂ ਦੇ ਉੱਤੇ ਅਸੀਂ ਕਿਵੇਂ ਅੱਗੇ ਆਪਣੀ ਕੌਮ ਨੂੰ, Punjab ਨੂੰ, ਆਪਣੀ ਰਾਜਨੀਤੀ ਨੂੰ ਤੋਰ ਸਕਦੇ ਹਾਂ। ਉਹਦੇ 'ਚ ਜਿਹੜੇ ਤਿੰਨ ਮੁੱਦੇ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਹੇ ਕਿ ਦਫ਼ਤਰ ਅਸੀਂ ਖੋਹਾਂਗੇ, ਅਸੀਂ ਚੋਣ ਨਿਸ਼ਾਨ ਖੋਹਾਂਗੇ, ਅਸੀਂ ਇੱਕ ਦੋ ਗੱਲਾਂ ਉਹਨੇ ਹੋਰ ਕਹੀਆਂ, ਕਿਉਂਕਿ ਦਫ਼ਤਰ ਪਹਿਲਾਂ ਵੀ ਚਰਨਜੀਤ ਸਿੰਘ ਬਰਾੜ ਕੋਲੇ ਸਕੱਤਰ ਸੀ, ਉਹਨਾਂ ਕੋਲੇ ਸੀ, ਸਾਰੇ ਇਕੱਠੇ ਸੀ। ਆਮ ਲੋਕਾਂ ਦਾ ਦਫ਼ਤਰ ਦੇ ਵਿੱਚ ਕੌਣ ਉੱਥੇ ਬਹਿੰਦਾ, ਕੌਣ ਨਹੀਂ, ਚੋਣ ਨਿਸ਼ਾਨ ਕੀ ਹੈ, ਇਹਦੇ ਨਾਲ ਕੋਈ ਸੰਬੰਧ ਨਹੀਂ। ਆਮ ਲੋਕਾਂ ਦਾ ਜਿਹੜਾ ਸੰਬੰਧ ਉਹ ਹੈਗਾ Punjab ਦੇ ਮੁੱਦਿਆਂ ਨਾਲ, ਪੰਥਕ ਮੁੱਦਿਆਂ ਨਾਲ। ਉਹਨਾਂ ਤੋਂ ਮੈਂ ਸਮਝਦਾ ਕਿ ਨਵਾਂ ਅਕਾਲੀ ਦਲ ਆ ਜਿਹੜਾ ਉਹ ਥਿੜਕਿਆ। ਇਹਦੇ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂ ਦੂਜੇ ਸਾਰਿਆਂ ਨੂੰ, ਕਿਸੇ ਨੂੰ ਵੀ ਇੱਕ ਅਧਿਕਾਰ ਆ ਕਿ ਉਹ ਆਪਦੀ ਪਾਰਟੀ ਬਣਾਵੇ, ਪਰ ਜੋ ਭਾਸ਼ਾ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਦੀ ਹਾਜ਼ਰੀ 'ਚ ਉਹਨਾਂ ਦੇ ਯੂਥ ਵਿੰਗ ਦੇ ਇੱਕ ਆਗੂ ਵੱਲੋਂ ਬੋਲੀ ਗਈ ਕਿ ਅਸੀਂ ਉਹ ਦਫ਼ਤਰ ਦੇ ਅੱਗੋਂ ਦੀ ਟੱਪੇ, ਅਸੀਂ ਖੁਰਚਣਿਆਂ ਨਾਲ ਚੱਕ ਕੇ ਲੈ ਕੇ ਜਾਣਗੇ, ਤੁਰ ਕੇ ਆਊਗਾ, ਇਹ ਬਹੁਤ ਮੰਦਭਾਗੀ ਹੈ ਗੱਲ। ਮੈਂ ਜਿਹੜੇ ਬੰਦੇ ਕੋਈ ਖੁਸ਼ਾਮਦ 'ਚ ਸੁਖਬੀਰ ਸਿੰਘ ਨੂੰ ਖੁਸ਼ ਕਰਨ ਲਈ ਜੇ ਇਹ ਲਫ਼ਜ਼ ਵਰਤਦੇ ਆ, ਉਹ ਕਸੂਰਵਾਰ ਨਹੀਂ, ਕਿਉਂਕਿ ਉਹਨਾਂ ਦਾ ਇੱਕ ਕਿੱਤਾ ਹੈ, ਉਹਨਾਂ ਦਾ ਇੱਕ ਖੁਸ਼ਾਮਦ ਨਾਲ ਹੀ ਉਹਨਾਂ ਨੇ ਹੋਰ ਉਹਨਾਂ ਨੇ ਕੋਈ ਚੰਗਾ ਕੰਮ ਤਾਂ ਮੈਨੂੰ ਦਿਖਦਾ ਨਹੀਂ। ਪਰ ਗੱਲ ਇਹ ਹੈ ਵੀ ਜਿਹੜਾ ਬੰਦਾ Punjab ਦਾ ਡਿਪਟੀ ਚੀਫ ਮਿਨਿਸਟਰ ਰਿਹਾ, ਇੱਕ ਬਹੁਤ ਵੱਡਾ ਸੱਤਾ ਦਾ ਉਹਨੇ ਭੋਗੀ, ਅੱਜ ਵੀ ਉਹ ਅਕਾਲੀ ਦਲ ਦਾ ਪ੍ਰਧਾਨ ਹੈ, ਇੱਕ ਧੜੇ ਦਾ, ਭਾਵੇਂ ਉਹ ਧੜੇ ਦੀ ਬਹੁਤ ਗੱਲ ਘੱਟ ਰਹੀ ਹੈ, ਉਸ ਵੱਲੋਂ ਅਜਿਹੀ ਮਾਨਸਿਕਤਾ ਦੀਆਂ ਗੱਲਾਂ ਸੁਣਨੀਆਂ ਅਤੇ ਖੁਸ਼ ਹੋਣਾ, ਇਹ ਬਹੁਤ ਦੁਖਦਾਈ ਹੈ। ਇਹ Punjab ਦੀ ਰਾਜਨੀਤੀ ਦੇ ਵਿੱਚ ਇੱਕ ਪੈਦਾ ਹੋਈ ਜਿਹੜੀ ਕੜਵਾਹਟ ਹੈ, ਉਹਦੀ ਨਿਸ਼ਾਨੀ ਹੈ, ਕਿਉਂਕਿ Punjab ਨੂੰ ਬਹੁਤ ਪਿਛਲੇ ਸਮੇਂ 'ਚ ਖੁਰਚਣਾਂ ਨਾਲ ਜਿਹੜੇ ਗੱਲਾਂ ਕੀਤੀਆਂ, ਉਹ ਟੱਪ ਲੰਘਣਾ ਪਿਆ। ਜੇ ਉਸ ਵੀ ਦੀ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਵੀ ਉਹਨਾਂ ਹਾਲਾਤਾਂ ਵਿੱਚ ਦੀ ਲੰਘਣਾ ਪਿਆ, ਦੇਸ਼ ਦੇ ਦੂਜੇ ਬਣਨ ਵਾਲੇ ਪ੍ਰਧਾਨ ਮੰਤਰੀ ਸੀ ਜਿਹੜੇ ਰਾਜੀਵ ਗਾਂਧੀ, ਉਹਨੂੰ ਲੰਘਣਾ ਪਿਆ। ਇਸੇ ਤਰ੍ਹਾਂ ਬਹੁਤ ਬੰਦੇ ਜਿਹੜੇ Punjab ਦੇ ਮੁੱਖ ਮੰਤਰੀ ਸੀ ਬੇਅੰਤ ਸਿੰਘ ਨੂੰ ਲੰਘਣਾ ਪਿਆ। ਉਸ ਸਮੇਂ ਤਾਂ ਇਹਨਾਂ ਦੀ ਕਿਸੇ ਦੀ ਕੋਈ ਜ਼ੁਬਾਨ ਨਹੀਂ ਖੁੱਲ੍ਹੀ। ਅੱਜ ਇੱਕ ਗਿਆਨੀ ਹਰਪ੍ਰੀਤ ਸਿੰਘ ਨਾਲ ਰਾਜਨੀਤਿਕ ਜਾਂ ਉਹਦੇ ਮੁੱਦਿਆਂ 'ਤੇ ਸਾਡੇ ਵੀ ਮਤਭੇਦ ਆ, ਮੈਂ ਨਹੀਂ ਸਮਝਦਾ ਵੀ ਕੋਈ ਬਹੁਤ ਵੱਡੀ ਦੇਣ ਦੇ ਸਕਣਗੇ, ਪਰ ਉਹਨਾਂ ਪ੍ਰਤੀ ਕਿਉਂਕਿ ਨਾਲ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੀ ਹਨ, ਜਾਂ ਨਾ ਵੀ ਜੇ ਅਕਾਲ ਤਖਤ ਦੇ ਜਥੇਦਾਰ ਹੁਣ ਕਿਸੇ ਇੱਕ ਆਗੂ ਪ੍ਰਤੀ ਜੋ ਜਾਤ ਦੇ ਬਾਰੇ 'ਚ ਉਹਦੇ ਬਾਰੇ 'ਚ ਬੋਲਿਆ ਜਾ ਰਿਹਾ, ਜੋ ਖੁਰਚਣੇ ਨਾਲ ਚੱਕਣ ਵਾਲੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਸਹਾਰਨਯੋਗ ਨਹੀਂ। ਮੈਂ Punjab ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪਹਿਲੇ ਹੀ ਉਹਨਾਂ ਨੇ ਇਸ ਮਾਨਸਿਕਤਾ ਨੂੰ ਬਹੁਤ ਤਕੜਾ ਜਵਾਬ ਦਿੱਤਾ, ਹੁਣ ਵੀ ਉਹਨਾਂ ਨੂੰ ਤਕੜੇ ਹੋ ਕੇ ਜਿਹੜੀ ਇਹ ਮਾਨਸਿਕਤਾ ਅਪਰਾਧੀ ਮਾਨਸਿਕਤਾ ਹੈ, ਕਿਸੇ ਨੂੰ ਮਾਰ ਮਰਾਈ, ਇੱਕ ਪਾਰਟੀ ਦੇ ਤੌਰ 'ਤੇ ਮਾਰ ਮਰਾਈ ਕਰਨੀ ਵੀ ਅੱਡ ਕਿਉਂ ਹੋ ਗਿਆ। ਕੱਲ੍ਹ ਤੀਕ ਜੀ ਨੂੰ ਸਾਰੇ ਆਖਦੇ ਸੀ ਵੀ ਸਾਡੇ ਕੋਲ ਬੜਾ ਵਿਦਵਾਨ ਜਥੇਦਾਰ ਹੈ। ਇਹ ਬਹੁਤ ਅਫਸੋਸਨਾਕ ਹੈ। ਮੈਂ ਫਿਰ ਆਪਣੀ ਗੱਲ ਨੂੰ ਇਹਨੂੰ ਦੁਹਰਾਉਣਾ ਹੈ ਕਿ ਜਿਹਨੂੰ ਨਵਾਂ ਅਕਾਲੀ ਦਲ ਮੈਂ ਨਹੀਂ ਸਮਝਦਾ, ਉਹੀ ਅਕਾਲੀ ਹੈ, ਕੋਈ ਨਵੇਂ ਕੋਈ ਬੰਦੇ ਨਹੀਂ ਅਤੇ ਨਾ ਕੋਈ ਨਵੇਂ ਮੁੱਦੇ ਲਏ ਹੈ, ਨਾ ਉਹਨਾਂ ਨੇ ਬਣਨ ਤੋਂ ਬਾਅਦ ਕੋਈ ਮੁੱਦਿਆਂ ਦੀ ਗੱਲ ਕੀਤੀ ਹੈ। ਇਹ ਕੋਈ ਇਹਦਾ ਕੋਈ ਭਵਿੱਖ ਹੈ।
ਪਰ ਤੁਹਾਨੂੰ ਇੱਕ ਵੱਡੀ, ਤੁਸੀਂ ਵੀ ਕੌਮੀ ਇਨਸਾਫ ਮੋਰਚੇ ਦੇ ਆਗੂ ਹੈਗੇ ਹੋ ਤੇ ਇੱਕ ਵੱਡੀ ਮੰਗ ਕੌਮੀ ਇਨਸਾਫ ਮੋਰਚਾ ਕਰ ਰਿਹਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ। ਤੁਹਾਨੂੰ ਲੱਗਦਾ ਇਹ ਮੁੱਦਾ ਹੋਣਾ ਚਾਹੀਦਾ ਸੀ ਨਵੇਂ ਅਕਾਲੀ ਦਲ ਦਾ ਵੀ?
ਇਹ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਨਵਾਂ ਅਕਾਲੀ ਦਲ ਜਾਂ ਪੁਰਾਣਾ ਅਕਾਲੀ ਦਲ, ਇਹ ਸੱਤਾ 'ਚ ਰਿਹਾ, ਉਦੋਂ ਇਹ ਜਵਾਬ ਲਿਖ ਕੇ ਭੇਜ ਰਹੇ ਵੀ ਇਹ ਰਿਹਾ ਨਹੀਂ ਹੋਣੇ ਚਾਹੀਦੇ, ਅਤੇ ਜੇ ਅੱਜ ਇਹ ਕਹਿਣ ਵੀ ਤਾਂ ਇਹਨਾਂ ਦਾ ਕੋਈ ਅਰਥ ਨਹੀਂ ਗਾ। ਦੂਜੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਅਸੀਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਵਾਰ-ਵਾਰ ਸੱਦਿਆ। ਉੱਥੇ ਖੱਬੀਆਂ ਪਾਰਟੀਆਂ ਵੀ ਆਈਆਂ, ਉੱਥੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਆਏ, ਸੰਤ ਮਹਾਂਪੁਰਖ ਆਏ, ਦਲਿਤ ਜਥੇਬੰਦੀਆਂ ਦੇ ਨੁਮਾਇੰਦੇ ਆਏ, ਗਿਆਨ ਆਪਣੇ ਹਿੰਦੂ ਭਾਈਚਾਰੇ ਦੇ ਆਗੂ ਵੀ ਉਹਨਾਂ ਸਾਰੀਆਂ ਮੀਟਿੰਗਾਂ 'ਚ ਆਉਂਦੇ ਰਹੇ। 15 ਅਗਸਤ ਨੂੰ ਵੀ ਉੱਥੇ ਬਹੁਤ ਵੱਡੀ ਇੱਕ ਰੋਸ ਰੈਲੀ ਕੀਤੀ ਗਈ, ਜਿੱਥੇ ਹਜ਼ਾਰਾਂ ਲੋਕ ਗਏ ਅਤੇ ਹਰ ਇੱਕ ਜਥੇਬੰਦੀ ਜਿਹੜੀ ਕਿਸਾਨ, ਵਪਾਰੀ, ਸਾਰੇ ਸੰਗਠਨਾਂ ਦੇ ਸਾਰੀਆਂ ਪੰਥਕ ਜਥੇਬੰਦੀਆਂ ਗਈਆਂ। ਪਰ ਹਮੇਸ਼ਾ ਹੀ ਉਹਨਾਂ ਜਿਹੜੀਆਂ ਮੀਟਿੰਗਾਂ 'ਚ ਜਿੱਥੇ ਦੋਹਾਂ ਸਰਕਾਰਾਂ ਦਾ ਅਸੀਂ ਵਿਰੋਧ ਕਰਦੇ ਹਾਂ ਸਾਡੀ, ਕਿਉਂਕਿ ਦੋਹਾਂ ਸਰਕਾਰਾਂ ਨਾਲ ਮੁੱਦੇ ਸੰਬੰਧਿਤ ਆ, ਰਿਹਾਈਆਂ ਦੇ ਵੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲੇ ਵੀ, ਇਸੇ ਤਰ੍ਹਾਂ ਜਿਹੜੀ ਗੋਲੀ ਕਾਂਡ ਆ ਬਹਿਬਲ ਤੇ ਕੋਟਕਪੂਰੇ ਹੋਏ ਉਹਦਾ ਚਲਾਨ ਪੇਸ਼ ਕਰਨ ਦੇ ਵੀ, ਉਹਨਾਂ ਸਾਰੀਆਂ ਹੀ ਗੱਲਾਂ 'ਚੋਂ ਇਹਨਾਂ ਨੇ ਟਾਲਾ ਵੱਟਿਆ। ਅਸੀਂ ਘਰ ਜਾ ਕੇ ਉਹਨਾਂ ਨੂੰ ਸੱਦਾ ਪੱਤਰ ਦਿੰਦੇ ਰਹੇ ਹਾਂ, ਗੱਲਬਾਤ ਹੁੰਦੀ ਰਹੀ ਹੈ। ਇਹ ਗਿਆਨੀ ਜੀ ਨੂੰ ਇਹ ਜਿਹੜੀਆਂ ਮੂਵਮੈਂਟਾਂ ਚੱਲ ਰਹੀਆਂ, ਜੇ ਉਹ ਪਾਰਟੀ ਨੂੰ ਕਿਸੇ ਦਿਸ਼ਾ ਵੱਲ ਤੋਰਨਾ ਚਾਹੁੰਦੇ ਆ, ਜੇ ਕੋਈ ਪਿਛਲੇ ਸਮੇਂ 'ਚ ਗਲਤੀਆਂ ਹੋ ਗਈਆਂ, ਉਹਨਾਂ ਗਲਤੀਆਂ ਨੂੰ ਦੁਹਰਾਉਣ ਦੀ ਬਜਾਏ ਜਾਂ ਉਹਨਾਂ 'ਤੇ ਕਾਇਮ ਰਹਿਣ ਦੀ ਬਜਾਏ ਇਹਨਾਂ ਲਹਿਰਾਂ ਦਾ ਸਾਥ ਦੇਣਾ ਚਾਹੀਦਾ, ਨਾਲ ਸਾਥ ਦੇ ਕੇ ਅੱਗੇ ਹੋ ਕੇ ਲੜਨਾ ਚਾਹੀਦਾ। ਮੈਂ ਸਮਝਦਾ ਕਿ ਉੱਥੇ ਇਹ ਪਾਰਟੀ ਜਾਂ ਪਾਰਟੀ ਦਾ ਪ੍ਰਧਾਨ ਫੇਲ ਹੋਏ ਹੈ।
ਅੱਛਾ, ਬੀਜੇਪੀ ਨਾਲ ਵੀ ਚਰਚਾ ਚੱਲ ਰਹੀ ਹੈ ਜੀ। ਅਕਾਲੀ ਦਲ ਜਿਹੜੇ ਹੈਗੇ ਆ, ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀ ਹੈ, ਸੁਨੀਲ ਜਾਖੜ ਉਹਨਾਂ ਦਾ ਪਿਛਲੇ ਸਮਾਂ ਬਿਆਨ ਆਇਆ ਕਿ ਸਮੇਂ ਦੀ ਲੋੜ ਹੈ, ਹੋਣਾ ਚਾਹੀਦਾ। ਤੇ ਤੁਹਾਨੂੰ ਲੱਗਦਾ ਕਿ ਹੁਣ ਦੋ ਅਕਾਲੀ ਦਲ ਬਣ ਚੁੱਕੇ ਆ, ਬੀਜੇਪੀ ਨਾਲ ਕਿਹੜਾ ਅਕਾਲੀ ਦਲ ਜਾ ਸਕਦਾ ਤੇ ਕੀ ਲੱਗਦਾ ਤੁਹਾਨੂੰ Punjab ਦੇ ਮਸਲੇ ਹੱਲ ਕਰਾ ਸਕਣਗੇ ਉਹ?
ਨਹੀਂ, ਕੋਈ ਬੇਅਰਥੀਆਂ ਗੱਲਾਂ ਹੈ। ਜਦੋਂ ਸਾਰੇ ਬੀਜੇਪੀ ਤੇ ਦੋਹੇ ਅਕਾਲੀ ਦਲ ਇੱਕ ਸੀਗੇ, ਉਦੋਂ ਵੀ ਉਹਨਾਂ ਦਾ ਬੁਰਾ ਹਾਲ ਹੋਇਆ। ਰਾਜਨੀਤੀ 'ਚੋਂ ਪਹਿਲੀ ਵਾਰੀ ਜਦੋਂ ਦੋਹਾਂ ਸਰਕਾਰ ਵੀ ਇਹਨਾਂ ਦੀ ਸੀ, ਸੈਂਟਰ ਦੀ ਸਰਕਾਰ ਵੀ ਇਹਨਾਂ ਦੀ ਸੀ, ਅਕਾਲੀ ਦਲ ਵੀ ਇਕੱਠਾ ਸੀ, ਜਦੋਂ 14 ਸੀਟਾਂ ਆਈਆਂ, ਤੇ ਹੁਣ ਕੋਈ ਇਹਨਾਂ ਕੋਲ ਕੋਈ ਨਵਾਂ ਜਾਦੂ ਨਹੀਂ। ਦੋਹਾਂ ਇਕੱਠੇ ਹੋ ਕੇ ਵੀ ਬੀਜੇਪੀ ਨਾਲ ਕਰ ਲੈਣ, ਮੈਨੂੰ ਲੱਗਦਾ Punjab ਦੇ ਵਿੱਚ ਇਹਨਾਂ ਦੇ ਕਿਤੇ ਵੀ ਪੈਰ ਨਹੀਂ ਲੱਗਣਗੇ। ਲਗਾਤਾਰ ਜਿਹੜੇ ਇਹਨਾਂ ਦੇ ਪਾਪ ਸੀ ਉਹ ਨੰਗੇ ਹੋ ਰਹੇ ਆ। ਜਿਹੜੇ ਸਾਰੇ ਜੋ ਇਕੱਠੇ ਸੀ ਸਰਕਾਰ 'ਚ ਭਾਈਵਾਲ ਸੀ, ਭਾਵੇਂ ਉਹਦਾ ਆਗੂ ਮੁੱਖ ਤੌਰ 'ਤੇ ਵੱਡਾ ਦੋਸ਼ੀ ਜਿਹਨੂੰ ਆਪਾਂ ਕਹਿੰਦੇ ਹਾਂ, ਜੇ ਕੋਈ ਘਟਨਾਵਾਂ ਵਾਪਰਦੀਆਂ ਉਹਦੇ 'ਚ ਇੱਕ ਮੁੱਖ ਦੋਸ਼ੀ ਹੁੰਦਾ। ਮੁੱਖ ਦੋਸ਼ੀ ਪ੍ਰਕਾਸ਼ ਸਿੰਘ ਬਾਦਲ ਅਤੇ ਬਾਦਲ ਦਾ ਸਮੁੱਚਾ ਪਰਿਵਾਰ ਸੁਖਬੀਰ ਸਿੰਘ ਬਾਦਲ। ਅੱਜ ਤੀਕ ਕਦੇ ਇਤਿਹਾਸ ਦੇ ਵਿੱਚ, ਮੈਂ ਤੁਹਾਡੇ ਮੀਡੀਆ ਰਾਹੀਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ ਅਤੇ ਲੋਕਾਂ ਨੂੰ ਵੀ, ਕੋਈ ਕਿਸੇ ਨੇ ਦੇਖਿਆ ਹੋਵੇ ਕਿ ਕਦੇ ਪੋਸਟਰਾਂ ਦੇ ਉੱਤੇ ਚਾਰ ਚਾਰ ਸਿਪਾਹੀ ਖੜ੍ਹਾਏ ਗਏ ਹੋਣ, ਫਲੈਕਸ ਬੋਰਡਾਂ 'ਤੇ ਖੜ੍ਹਾਏ ਗਏ ਹੋਣ? ਡੇਰੇ ਵਾਲਿਆਂ ਦੀ ਏਡੀ ਵੱਡੀ ਹਮਾਇਤ ਕਰਨੀ ਕਿ ਉਹਨਾਂ ਦੇ ਪੋਸਟਰਾਂ ਦੇ ਉੱਤੇ, ਉਹਨਾਂ ਦੇ ਫਲੈਕਸ ਬੋਰਡਾਂ ਦੇ ਉੱਤੇ ਵੀ ਚਾਰ ਚਾਰ ਸਿਪਾਹੀ ਖੜ੍ਹਾਉਣੇ। ਆਪਣੇ ਬਠਿੰਡੇ ਦੇ ਵਿੱਚ ਹੀ ਵੱਡੀ ਰੈਲੀ ਕਰਕੇ ਇਹਨਾਂ ਨੇ ਸਾਂਝੀ ਇੱਥੇ ਕਿਹਾ ਗਿਆ ਕਿ ਅਸੀਂ ਹੁਣ ਇਹਦੀਆਂ ਜਿਹੜਾ ਅਖੌਤੀ ਬਲਾਤਕਾਰੀ ਜਿਹਨੂੰ ਇਹ ਬਾਬਾ ਜੀ ਆਖਦੇ ਸੀ, ਵੀ ਇਹਦੀਆਂ ਅਸੀਂ ਹਰੇਕ ਬਲਾਕ 'ਚ ਹਰੇਕ ਥਾਂ ਸਾਧ ਸੰਗਤ ਕਰਾਵਾਂਗੇ। ਉਹ ਉਸ ਸਮੇਂ ਸਾਰੇ ਇਕੱਠੇ ਸੀ। ਜੇ ਸੈਣੀ ਨੂੰ ਲਿਆਂਦਾ, ਸੈਣੀ ਨੂੰ ਲਿਆਉਣ ਤੋਂ ਬਾਅਦ ਜੇ ਇਹ ਯਾਰ ਆਲਮ ਜੀ ਨੇ ਬਹੁਤ ਵੱਡੇ ਗੁਨਾਹ ਕੀਤੇ ਆ, ਉਹਨੂੰ ਲਿਆਉਣ ਵਾਲੇ ਕੌਣ ਸੀ? ਜੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਛੱਡ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆਏ ਅਤੇ ਪਹਿਲੀ ਮੀਟਿੰਗ, ਪਹਿਲਾ ਵੱਡਾ ਇਕੱਠ ਕੀਤਾ ਅਤੇ ਉਹਨੇ ਇੱਕੋ ਇੱਕ ਬੰਦਾ Punjab 'ਚੋਂ ਉਹਨੂੰ ਦਿਸਿਆ ਜਿਹਨੂੰ ਆਪਦੇ ਸੱਜੇ ਪਾਸੇ ਨਾਲ ਖੜ੍ਹਾਇਆ, ਉਹ ਇਜ਼ਹਾਰ ਆਲਮ ਸੀ। ਇਸ ਕਰਕੇ ਮੈਨੂੰ ਇਹ ਸਵਾਲ ਬੇਤੁਕਾ ਲੱਗਦਾ। ਜਿਹੜੀ ਗੱਲ ਦਾ ਕੋਈ ਹੋਂਦ ਹੀ ਨਹੀਂ, ਇੱਕ ਕਰ ਲਏ, ਦੂਜਾ ਕਰ ਲਏ, ਤੀਜਾ ਕਰ ਲਏ। ਅਤੇ ਜੇ ਬੀਜੇਪੀ ਨੇ ਕਰਨਾ, ਕਿਸੇ ਕਿਸੇ ਨੂੰ ਵੀ ਉਹ ਫੜੇ, ਕਿਸੇ ਆਪਦੇ ਬੰਦੇ ਨੂੰ ਫੜੇ, ਇਹਨਾਂ 'ਚੋਂ ਜਿਹਨੂੰ ਠੀਕ ਲੱਗਦਾ ਫੜੇ, ਪਰ ਰਾਜਸੀ ਲਾਭ ਨਹੀਂ ਹੋਣਾ, ਮੁੱਦਿਆਂ ਦਾ ਹੱਲ ਕਰੇ। ਸਾਡੀ ਤਾਂ ਇਹੀ ਹੈ ਵੀ ਰਾਏ ਉਹ ਹਰਪ੍ਰੀਤ ਸਿੰਘ ਜੀ ਰਾਹੀਂ ਕਰਨ, ਉਹ ਬੀਜੇਪੀ ਦੇ ਜਿਹੜੇ ਪ੍ਰਧਾਨ ਆ ਜਾਖੜ ਜਾਂ ਅਸ਼ਵਨੀ ਸ਼ਰਮਾ, ਉਹਦੇ ਰਾਹੀਂ ਕਰਨ, ਕਿਸੇ ਹੋਰ ਤੀਜੇ ਰਾਹੀਂ ਕਰਨ, ਮੁੱਦਿਆਂ ਦਾ ਹੱਲ ਹੋਣਾ ਚਾਹੀਦਾ। ਪਰ ਮੁੱਦਿਆਂ ਦਾ ਉਹ ਰਾਜਸੀ ਲਾਹਾ ਨਹੀਂ ਲੈ ਸਕਣ, ਕਿਉਂਕਿ ਸਾਰੇ ਮੁੱਦਿਆਂ ਨੂੰ ਉਲਝਾਉਣ ਲਈ ਅਤੇ ਇੱਥੋਂ ਤੀਕ ਲਮਕਾਉਣ ਲਈ ਬੀਜੇਪੀ ਅਤੇ Akali Dal ਦੀਆਂ ਸਾਂਝੀਆਂ ਸਰਕਾਰਾਂ ਪੂਰੀ ਤਰ੍ਹਾਂ ਜ਼ਿੰਮੇਵਾਰ ਹਨ।
ਬਿਲਕੁਲ, ਸੁਖਬੀਰ ਸਿੰਘ ਬਾਦਲ ਦੇ ਬਿਆਨ ਹੈ, ਕਹਿੰਦੇ ਮੈਂ ਬਿਲਕੁਲ ਵੀ ਝੁਕਣ ਵਾਲਾ ਨਹੀਂ ਹੈ, ਜੋ ਹੁੰਦਾ ਕਰ ਲਓ।
ਤਾਂ ਨਾ ਝੁਕੇ, ਲੋਕਾਂ ਨੇ ਉਦੋਂ ਪਾਸੇ ਹਟ ਕੇ ਕਿਸੇ ਨੂੰ ਜੇ ਕੋਈ ਬੰਦਾ ਕਹੇ ਮੈਂ ਤਾਂ ਕਰਨਾ, ਕਰੀ ਚੱਲੇ, ਪਰ ਉਹਦੇ ਹੁਣ ਰਾਜਨੀਤੀ 'ਚ ਕਿਤੇ ਪੈਰ ਨਹੀਂ ਲੱਗਣਗੇ। ਜੇ ਜਿਵੇਂ ਹੁਣ ਗੱਲਾਂ ਆ ਰਹੀਆਂ ਜਾਂ ਚੀਫ ਮਿਨਿਸਟਰ ਦੇ ਬਿਆਨ ਆ, ਜਾਂ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਕੌਮੀ ਇਨਸਾਫ ਮੋਰਚੇ ਵੱਲੋਂ ਸਾਡੀ ਇੱਕ ਮੰਗ ਆ ਵੀ ਜਿਨ੍ਹਾਂ ਨੇ ਕੋਟਕਪੂਰਾ ਅਤੇ ਬਹਿਬਲ ਦੇ ਵਿੱਚ ਕਤਲੇਆਮ ਕੀਤਾ ਹੈ, ਗੋਲੀਆਂ ਚਲਾਈਆਂ, ਉਹਨਾਂ ਦਾ ਚਲਾਨ ਪੇਸ਼ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਵੀ ਇਹ ਗੱਲ ਆ ਰਹੀ ਵੀ ਆਉਂਦੇ ਦਿਨਾਂ 'ਚ ਇਹਨਾਂ ਦਾ ਚਲਾਨ ਪੇਸ਼ ਕੀਤਾ ਜਾਵੇਗਾ ਕਤਲ, ਦੂਹਰੇ ਕਤਲ ਦੇ ਵਿੱਚ। ਅਤੇ ਨਾ ਝੁਕੇ, ਝੁਕਣ ਨੂੰ ਉਹਨੂੰ ਕਿਸੇ ਨੇ, ਇਹਨਾਂ ਦਾ ਮਾਮਲਾ ਹੈ, ਉਹ ਨਾ ਝੁਕੇ ਜਾਂ ਨਾ ਝੁਕੇ, ਇਹਦੇ ਨਾਲ Punjab ਦੇ ਲੋਕਾਂ ਦਾ ਕੋਈ ਸੰਬੰਧ ਨਹੀਂ। ਮੈਂ ਤਾਂ ਇੱਥੇ ਫਿਰ ਗੱਲ ਉਹ ਅਮਿਤ ਜੀ ਦੁਹਰਾਉਣਾ ਚਾਹੁੰਦਾ ਕਿ ਜੇ ਝੁੱਕ ਕੇ ਜਾ ਕੇ ਇਕੱਠੇ ਵੀ ਹੋ ਜਾਣਗੇ, ਫਿਰ ਕੀ ਹੋ ਜੂ? ਜੋ ਕੁਛ ਵਾਪਰਿਆ, ਜੋ ਮੁੱਦੇ ਹੈ, ਜੋ ਗਲਤੀਆਂ, ਉਹ ਸਾਰੇ ਜ਼ਿੰਮੇਵਾਰ ਹੈ। ਇਸ ਲਈ ਇਹ ਸਾਰੇ ਸਵਾਲ ਇਹ ਇਰੈਲੇਵੈਂਟ ਹੋ ਚੁੱਕੇ।
ਪਰ ਤੁਹਾਨੂੰ
ਨਵੀਂ ਸਿੱਖ ਲੀਡਰਸ਼ਿਪ ਉੱਭਰੇਗੀ, ਹਰ ਹਾਲਤ 'ਚ ਉੱਭਰੇਗੀ। ਮੇਰੀ ਇਹਦੇ ਬਾਰੇ ਬੜੀ ਪੱਕੀ ਠੋਸ ਰਾਏ ਹੈ ਅਤੇ ਮੈਨੂੰ ਉਮੀਦ ਹੈ, ਮੈਂ ਗਲਤ ਹੋ ਸਕਦਾ, ਪਰ ਮੈਨੂੰ ਇੱਕ ਇਸ ਤਰ੍ਹਾਂ ਦਿਖਾਈ ਦੇ ਰਿਹਾ ਜਿਵੇਂ ਇੱਕ ਦਿਨ ਚੜ੍ਹਨ ਵਾਂਗ ਵੀ ਆਪਾਂ ਕਹਿ ਸਕਦੇ ਵੀ ਸੂਰਜ ਨਿਕਲੇਗਾ। ਅੱਜ ਦੇ ਹਾਲਾਤ 'ਚ ਜਥੇਦਾਰ ਜਗਤਾਰ ਸਿੰਘ ਹਵਾਰਾ ਹੀ ਕੌਮ ਦੀ ਅਗਵਾਈ ਕਰ ਸਕਦਾ। ਉਹਦੇ 'ਚ ਯੋਗਤਾ ਹੈ, ਬਹੁਤ ਯੋਗਤਾ ਹੈ, ਸਿਮਰਨ ਬਹੁਤ ਹੈ, ਨਿਮਰਤਾ ਵੀ ਹੈ ਉਹਦੇ 'ਚ। ਅਤੇ Punjab ਦੀ ਅਗਵਾਈ ਆਉਣ ਵਾਲੇ ਭਵਿੱਖ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਦੇ ਹੱਥਾਂ 'ਚੋਂ ਇਕੱਠੇ ਹੋਣ, ਬੀਜੇਪੀ ਇਕੱਠੇ ਹੋਵੇ, ਕਾਂਗਰਸ ਇਕੱਠੀ ਹੋ ਜੇ, ਆਪ ਇਕੱਠੀ ਹੋ ਜੇ, ਕੋਈ ਫਰਕ ਨਹੀਂ ਪੈਂਦਾ। ਪਰ ਪੰਥ ਦਾ ਝੰਡਾ ਜਗਤਾਰ ਸਿੰਘ ਹਵਾਰਾ ਦੀ ਅਗਵਾਈ 'ਚ ਬਹੁਤ ਵੱਡੀ ਪੱਧਰ 'ਤੇ Punjab ਦੇ ਲੋਕ ਉਹਨੂੰ ਸਵੀਕਾਰ ਕਰਨਗੇ। ਧੰਨਵਾਦ।
ਬਿਲਕੁਲ, ਆਖਰੀ ਸਵਾਲ ਆ ਮੇਰਾ, ਤੁਹਾਨੂੰ ਲੱਗਦਾ ਹੁਣ ਅੱਗੇ 2027 ਦੀ ਚੋਣ ਆਣੀ ਹੈ, ਲੱਗਦਾ ਸੁਖਬੀਰ ਸਿੰਘ ਬਾਦਲ ਕੋਸ਼ਿਸ਼ਾਂ ਬਹੁਤ ਕਰ ਰਹੇ ਆ ਇਕੱਠੇ ਹੋਣ ਦੀਆਂ, ਲੋਕਾਂ ਦੇ ਦਿਲਾਂ 'ਚ ਉਤਰ ਪਾਉਣਗੇ ਇਹ?
ਇਹ ਜ਼ਮਾਨਤਾਂ ਜ਼ਬਤ ਕਰਾਉਣਗੇ। ਆਉਣ ਵਾਲੀ ਸਰਕਾਰ ਹੈ ਜਿਹੜੀ, ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਜੋ ਵੀ ਪਾਰਟੀ ਬਣਾਉਣਗੇ, ਹਮਾਇਤ ਕਰਨਗੇ। ਕਿਸਾਨ ਜਥੇਬੰਦੀਆਂ, ਦਲਿਤ ਜਥੇਬੰਦੀਆਂ ਜਿਹੜੀਆਂ 24 ਦੇ ਵਿੱਚ ਫਰੀਦਕੋਟ ਤੇ ਖਡੂਰ ਸਾਹਿਬ ਦਾ ਇਤਿਹਾਸ ਹੈ, ਇਹ ਇਤਿਹਾਸ ਦੁਹਰਾਇਆ ਜਾਏਗਾ। ਇਹ ਸਾਰੇ ਵੀ ਇਕੱਠੇ ਹੋ ਜਾਣ ਤਾਂ ਵੀ Punjab ਦੇ ਲੋਕ ਇੱਕ ਨਵਾਂ ਫਤਵਾ ਦੇਣਗੇ। ਮੈਨੂੰ ਉਮੀਦ ਹੈ ਕਿ ਉਹ ਫਤਵਾ ਜਿਹੜਾ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਦੀ ਅਗਵਾਈ ਕਰਨਗੇ, ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਉਹਦਾ ਸਹਿਯੋਗ ਦੇਣਗੇ। ਹੋਰ ਸਾਡੀਆਂ ਸਾਰੀਆਂ ਜਥੇਬੰਦੀਆਂ ਅਸੀਂ ਉਹਨੂੰ ਆਗੂ ਮੰਨ ਕੇ ਇਸੇ ਤਰ੍ਹਾਂ ਅਸੀਂ ਕਿਸਾਨ ਜਥੇਬੰਦੀਆਂ ਨਾਲ ਯਤਨਸ਼ੀਲ ਹੈ ਕਿ ਉਹ ਵੀ ਚੋਣਾਂ 'ਚ ਹਿੱਸਾ ਲੈਣ। ਵਿਚਾਰ ਚਰਚਾ ਜਾਰੀ ਹੈ, ਮੋਰਚੇ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾ ਰਹੇ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਵੀ ਜਿਹੜਾ Punjab ਦਾ ਦਲਿਤ ਭਾਈਚਾਰਾ, ਉਹ ਵੀ ਉਹਨਾਂ ਦੀ ਨੁਮਾਇੰਦਗੀ ਜਿਹੜੀਆਂ ਵੀ ਜਥੇਬੰਦੀਆਂ ਕਰ ਰਹੀਆਂ, ਬਹੁਜਨ ਸਮਾਜ ਪਾਰਟੀ, ਉਹਨਾਂ ਨਾਲ ਵੀ ਅਸੀਂ ਲਗਾਤਾਰ ਮਿਲ ਰਹੇ ਹਾਂ। ਹਿੰਦੂ ਭਾਈਚਾਰੇ ਦੇ ਜਿਹੜੇ ਲੋਕ Punjab ਪ੍ਰਤੀ ਸੁਹਿਰਦ ਹੈ, Punjab ਦੇ ਮੁੱਦਿਆਂ ਨੂੰ ਸਮਝਦੇ ਆ, ਉਹਦਾ ਸਾਥ ਦਿੰਦੇ ਆ, ਸਾਰੇ ਇਕੱਠੇ ਹੋ ਕੇ ਇੱਕ ਨਵਾਂ ਬਦਲ ਬਣੇਗਾ। ਕਾਂਗਰਸ, ਆਮ ਆਦਮੀ ਪਾਰਟੀ, ਭਾਜਪਾ ਅਤੇ ਇਹ ਸੁਖਬੀਰ ਜਾਂ ਜਿਹੜੇ ਵੱਖਰੇ ਹੋਏ ਆ, ਇਹ ਦੋ ਨਹੀਂ, ਇਹ ਆਪਦੀ ਕੁੱਕੜ ਵੰਡ ਨਹੀਂ ਕਹਿੰਦੇ ਹੁੰਦੇ ਇੱਕ ਆਪਾਂ, ਇਹ ਸੱਤਾ ਦੀ ਜਾਂ ਭ੍ਰਿਸ਼ਟਾਚਾਰ ਦੀ ਕੋਈ ਇੱਕ ਦੂਜੇ 'ਤੇ ਕਾਰਵਾਈ ਨਾ ਕੀਤੀ ਹੈ ਨਾ ਕਰਨੀ। ਇੱਕ ਨਵਾਂ ਬਦਲ ਆਏਗਾ, ਉਹ 100% ਆਏਗਾ ਜੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਯੂਨਾਈਟਿਡ Akali Dal ਦੇ ਪ੍ਰਧਾਨ ਗੁਰਦੀਪ ਸਿੰਘ ਬਰਾੜ, ਜਿਨ੍ਹਾਂ ਨੇ ਕਿਹਾ ਸੀ ਕਿ ਜਿਹੜਾ ਦੋ Akali Dal ਬਣ ਚੁੱਕੇ ਹੈ ਤਾਂ ਹੁਣ ਇੱਕ ਨਵੇਂ ਬਦਲ ਦੀ ਜਿਹੜੀ ਉਡੀਕ ਕੀਤੀ ਜਾ ਰਹੀ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ Punjab ਦੀ ਰਾਜਨੀਤੀ ਦਾ ਕੀ ਚਿਹਰਾ ਦੇਖਣ ਨੂੰ ਮਿਲਦਾ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।